ਵਿਆਹ ਵਾਲੇ ਮੁੰਡੇ ਨੇ ਮੌਕੇ ਤੇ ਮੋੜੇ ਦਾਜ ਦੇ ਲੱਖਾਂ ਰੁਪਏ, ਕੁੜੀ ਵਾਲੇ ਦੇਖ ਕੇ ਹੋ ਗਏ ਹੈਰਾਨ। ਦੋਸਤੋ, ਅਕਸਰ ਹੀ ਵਿਆਹਾਂ ਵਿੱਚ ਕੁਝ ਮੁੰਡੇ ਵਾਲੇ ਮੰਗ ਕੇ ਦਾਜ ਲੈਂਦੇ ਨੇ ਤੇ ਕਈ ਵਾਰ ਕੁੜੀ ਵਾਲੇ ਬਿਨਾਂ ਮੰਗੇ ਹੀ daaj dahej ਦੇ ਦਿੰਦੇ ਨੇ। ਪਰ ਹੁਣ ਇੱਕ ਦਾਜ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਆਹ ਵਾਲੇ ਮੁੰਡੇ ਨੂੰ ਸ਼ਗਨਾਂ ਵੇਲੇ ਕੁੜੀ ਦਾ ਪਿਓ ਦਾਜ ਦੇ ਲੱਖਾਂ ਰੁਪਏ ਥਾਲ ਵਿੱਚ ਰੱਖ ਕੇ ਫੜਾਉਣ ਲੱਗਦਾ ਏ, ਪਰ ਮੁੰਡਾ ਇਹ ਪੈਸੇ ਲੈਣ ਤੋਂ ਇਨਕਾਰ ਕਰ ਦਿੰਦਾ ਏ। ਪਰ ਕੁੜੀ ਵਾਲਿਆਂ ਵੱਲੋਂ ਜ਼ਿਆਦਾ ਜ਼ੋਰ ਪਾਉਣ ਤੇ ਮੁੰਡਾ ਥਾਲ ਵਿੱਚ ਰੱਖੇ ਲੱਖਾਂ ਰੁਪਇਆਂ ਵਿੱਚੋਂ ਸਿਰਫ ਇੱਕ ਰੁਪਿਆ ਹੀ ਕੱਢਦਾ ਹੈ ਅਤੇ ਕਹਿੰਦਾ ਹੈ ਕਿ ਮੈਨੂੰ ਇਹ ਇੱਕ ਰੁਪਿਆ ਇੱਕ ਕਰੋੜ ਦੇ ਬਰਾਬਰ ਏ ਅਤੇ ਬਾਕੀ ਸਾਰੇ ਪੈਸੇ ਮੋੜ ਦਿੰਦਾ ਏ। ਇਹ ਦੇਖ ਕੇ ਕੁੜੀ ਵਾਲੇ ਅਤੇ ਸਾਰੇ ਹੀ ਰਿਸ਼ਤੇਦਾਰ ਹੈਰਾਨ ਹੋ ਜਾਂਦੇ ਨੇ ਅਤੇ ਮੁੰਡੇ ਅਤੇ ਉਸਦੇ ਪਰਿਵਾਰ ਦੀ ਬਹੁਤ ਹੀ ਤਾਰੀਫ ਕਰਨ ਲੱਗ ਜਾਂਦੇ ਨੇ। ਸੋ ਇੱਕ ਗੱਲ ਤਾਂ ਪੱਕੀ ਹੈ ਕਿ ਜਿਵੇਂ ਅੱਜਕੱਲ੍ਹ ਰਿਸ਼ਤਿਆਂ ਵਿੱਚ ਪੈਸਿਆਂ ਦਾ ਲੈਣ ਦੇਣ ਵੱਧ ਹੁੰਦਾ ਹੈ, ਰਿਸ਼ਤੇ ਉਨੇ ਹੀ ਘੱਟ ਚੱਲਦੇ ਨੇ, ਕਿਉਂਕਿ ਰਿਸ਼ਤੇਦਾਰੀਆਂ ਪੈਸਿਆਂ ਨਾਲ ਨਹੀਂ ਸਗੋਂ ਪਿਆਰ ਨਾਲ ਨਿਭਾਈਆਂ ਜਾਂਦੀਆਂ ਨੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।